ਸਮਾਜਿਕ, ਧਾਰਮਿਕ ਜਥੇਬੰਦੀਆਂ ਪਹੁੰਚੀਆਂ ਨੇ ਤੇ ਉਹਨਾਂ ਦੇ ਨਾਲ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਪਹੁੰਚੇ ਨੇ। ਔਰ ਇਹ ਸਾਡਾ ਫਰਜ਼ ਆ, ਜਦੋਂ ਵੀ ਸਾਡੇ ਰਹਿਬਰ ਦੀ ਕਿਤੇ ਬੇਅਦਬੀ ਹੁੰਦੀ ਆ, ਸਾਨੂੰ ਗਲੀਆਂ ਦੇ ਵਿੱਚ, ਸੜਕਾਂ ਦੇ ਵਿੱਚ ਉਤਰਨਾ ਪੈਣਾ ਆ। ਔਰ ਮੈਂ ਦੇਖਦਾ ਆ ਕਿ ਸਾਡੇ ਜਿਹੜਾ ਸਮਾਜ ਆ, ਉਹ ਇਸ ਪ੍ਰਤੀ ਜਾਗਰੂਕ ਆ। ਔਰ ਬੜੀ ਮੰਦਭਾਗੀ ਘਟਨਾ ਆ ਪਿਛਲੇ ਸਮੇਂ ਜਿਹੜੀ ਹੋਈ ਆ। ਔਰ ਜਿਹੜੇ ਬਾਬਾ ਸਾਹਿਬ ਦੇ ਰਹਿਬਰ ਸਾਡੇ ਬਾਬਾ ਸਾਹਿਬ ਹੋਏ ਆ, ਉਹਨਾਂ ਦੇ ਪੈਰੋਕਾਰ ਆ, ਉਹਨਾਂ ਦੇ ਦਿਲਾਂ ਦੇ ਉੱਤੇ ਡੂੰਘੀ ਸੱਟ ਵੱਜੀ ਆ। ਮੈਂ ਦੇਖਦਾ ਸਾਡੇ ਚੇਅਰਮੈਨ ਸਾਹਿਬ ਸਿਹਤ ਪੱਖੋਂ ਕੁਝ ਠੀਕ ਨਹੀਂ, ਪਰ ਫਿਰ ਵੀ ਸਾਡਾ ਹੌਸਲਾ ਵਧਾਉਣ ਲਈ ਕੁਰਸੀ ਦੇ ਉੱਪਰ ਸਾਡੇ ਵਿੱਚ ਪਹੁੰਚੇ ਨੇ। ਇੱਕ ਵਾਰੀ ਇਹਨਾਂ ਦੇ ਲਈ ਤਾੜੀ ਲਗਾਈ ਜਾਵੇ। ਔਰ ਸਾਡੇ ਸੀਨੀਅਰ ਸਾਥੀ ਵੀ ਪਹੁੰਚੇ ਨੇ, ਕਿਉਂਕਿ ਇਹ ਜਿਹੜੀ ਇਹ ਗੱਲ ਆ, ਮੇਰੇ ਤੋਂ ਸੀਨੀਅਰ ਸਾਥੀਆਂ ਨੇ ਕਹੀ ਆ, ਇਹ ਕੋਈ ਛੋਟੀ ਗੱਲ ਨਹੀਂ। ਇੱਕ ਬੰਦੇ ਦੇ ਵਿੱਚ ਇੰਨਾ ਹੌਸਲਾ ਆ ਜਾਣਾ, ਕਿਉਂਕਿ ਜਿਸ ਇਨਸਾਨ ਦਾ ਬਣਾਇਆ ਹੋਇਆ ਸੰਵਿਧਾਨ ਨੂੰ ਪੂਰੀ ਦੁਨੀਆ ਮੰਨਦੀ ਆ, ਸਾਡਾ ਦੇਸ਼ ਤਾਂ ਮੰਨਦਾ ਆ, ਪੂਰੀ ਦੁਨੀਆ ਮੰਨਦੀ ਆ, ਉਸ ਬੰਦੇ ਦੇ ਪਿੱਛੇ ਕਿਸ ਏਜੰਸੀ ਦਾ ਕੰਮ ਆ? ਇਹ ਪ੍ਰਸ਼ਾਸਨ ਦਾ ਕੰਮ ਆ, ਕਿਉਂਕਿ ਏਜੰਸੀਆਂ ਨੇ ਉਹ ਬੰਦਾ ਤਿਆਰ ਕਰਕੇ ਭੇਜਿਆ ਆ। ਉਹਦੀ ਪੂਰੀ ਤਿਆਰੀ ਕੀਤੀ ਗਈ ਆ। ਕੋਈ ਸਮੇਂ ਤੋਂ ਦੁਬਈ ਸੀਗਾ, ਸੁਣਦੇ ਉਹਦੇ ਪਰਿਵਾਰ ਤੋਂ, ਉਸ ਤੋਂ ਬਾਅਦ ਉਹਦੀ ਤਿਆਰੀ ਹੋਈ ਆ। ਤਿਆਰੀ ਕਰਕੇ ਉਹਨੂੰ ਇਸ ਪ੍ਰੋਗਰਾਮ ਦੇ ਵਿੱਚ ਭੇਜਿਆ ਗਿਆ ਤਾਂ ਕਿ ਸਾਡੇ ਸਮਾਜ ਦੇ ਵਿੱਚ ਜਿਹੜਾ ਰੋਸ ਪਹੁੰਚੇ। ਔਰ ਮੈਂ ਦੇਖਦਾ ਆ, ਪ੍ਰਸ਼ਾਸਨ ਨੂੰ ਅਸੀਂ ਇਹ ਚੇਤਾਵਨੀ ਦਿੰਦੇ ਆ, ਮੰਗ ਨਹੀਂ ਕਰਦੇ, ਚੇਤਾਵਨੀ ਦਿੰਦੇ ਆ ਕਿ NSA, ਦੇਸ਼ ਧਰੋਹ ਦੀ ਉਹਦੇ ਤੇ ਧਾਰਾ ਲਗਾਈ ਜਾਵੇ ਤਾਂ ਕਿ ਇਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਆ, ਸਦਾ ਲਈ ਜੇਲ੍ਹ ਦੇ ਵਿੱਚ ਬੰਦ ਰਹਿਣ। ਸੋ ਅੱਜ ਵੱਖ-ਵੱਖ ਜਿੰਨੀਆਂ ਵੀ ਜਥੇਬੰਦੀਆਂ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ। ਔਰ ਇਸੇ ਤਰ੍ਹਾਂ ਅਸੀਂ ਇਸ ਪ੍ਰੋਗਰਾਮ ਨੂੰ ਅੱਗੇ ਵੀ ਰੱਖਣਾ। ਜਿੰਨਾ ਤੱਕ NSA ਨਹੀਂ ਲੱਗਦਾ, ਓਨਾ ਚਿਰ ਸਾਡੇ ਜਿਹੜਾ ਸੰਘਰਸ਼ ਆ, ਉਹ ਜਾਰੀ ਰਹੇਗਾ, ਕਿਉਂਕਿ ਸਰਕਾਰਾਂ ਜਿਹੜੀਆਂ ਵੀ ਆਈਆਂ ਆ, ਉਹਨਾਂ ਨੇ ਸਾਡੇ ਦਿਲਾਂ ਤੇ ਠੇਸ ਪਹੁੰਚਾਈ ਆ। 2 ਅਪ੍ਰੈਲ ਦਾ ਕਾਂਡ ਹੋਇਆ, ਉਸ ਤੋਂ ਬਾਅਦ ਇੱਕ ਲੀਡਰ ਉੱਠਿਆ ਸੀ, ਉਹ ਸਾਨੂੰ ਜੁੱਤੀ ਦੇ ਬਰਾਬਰ ਦੱਸਦਾ ਸੀ। ਇਸੀ ਜਗ੍ਹਾ ਦੇ ਉੱਤੇ ਉਹਦਾ ਜਲੂਸ ਕੱਢਿਆ ਸੀ ਔਰ ਉਹਨੂੰ ਫਿਰ ਮੁੜ ਕੇ ਕਿਸੇ ਪਾਰਟੀ ਨੇ ਜਗ੍ਹਾ ਨਹੀਂ ਦਿੱਤੀ ਜਲਦੀ ਕਿਤੇ। ਸੋ ਸਾਥੀਓ, ਆਪਾਂ ਇਕੱਠੇ ਰਹੀਏ। ਬਾਬਾ ਸਾਹਿਬ ਨੇ ਸਾਨੂੰ ਪੜ੍ਹੋ ਜੁੜੋ ਸੰਘਰਸ਼ ਕਰਨ ਦਾ ਨਾਅਰਾ ਦਿੱਤਾ ਸੀ। ਉਸ ਤੋਂ ਪਹਿਲਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਇੱਕ ਸਾਨੂੰ ਸ਼ਬਦ ਦਿੱਤਾ ਸੀ, "ਸਾਧ ਸੰਗਤ ਮਿਲ ਰਹੀਏ ਜੈਸੇ, ਜੈਸੇ ਮਧੂ ਮਖੀਰਾ।" ਮਧੂ ਮੱਖੀਆਂ ਦੇ ਉਦਾਹਰਨ ਦੇ ਕੇ ਸਾਨੂੰ ਇਕੱਠੇ ਰਹਿਣ ਨੂੰ ਕਿਹਾ ਸੀ। ਅਸੀਂ ਇਕੱਠੇ ਰਹਿ ਕੇ ਸਾਰੇ ਹੀ ਸੰਘਰਸ਼ ਜਿਹੜੇ ਕਰਾਂਗੇ, ਉਹਦੇ ਵਿੱਚ ਕਾਮਯਾਬੀ ਪ੍ਰਾਪਤ ਕਰਾਂਗੇ। ਜੈ ਭੀਮ, ਜੈ ਭਾਰਤ।
ਜੈ ਗੁਰਦੇਵ।
ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।